ਕਮਿਸ਼ਨਰ ਸਾਹਿਬ, ਹਾਊਸ ਦੀ ਮੀਟਿੰਗ ਹੋਈ ਅੱਜ, ਤਾਂ ਉਹਦੇ 'ਚ ਕਾਫੀ ਮੁੱਦੇ ਵਿਚਾਰੇ ਗਏ। ਕੀ ਖਾਸ ਮੁੱਦੇ ਰਹੇ ਜਿਹੜੇ ਖਾਸ ਕਰਕੇ ਸ਼ਹਿਰ ਲਈ ਵਿਚਾਰੇ ਗਏ ਨੇ ਜਾਂ ਜਿਹੜੇ ਪਾਸ ਹੋਏ ਨੇ?
ਦੇਖੋ, ਜਿਹੜੇ ਮੇਨ ਮੁੱਦੇ ਜਿਹੜੇ ਪਾਸ ਹੋਏ ਹੈ, ਇੱਕ ਤਾਂ ਜਿਹੜੇ ਵੀ ਸਾਡੇ ਡਿਵੈਲਪਮੈਂਟਲ ਵਰਕਸ ਵਾਸਤੇ ਜ਼ਮੀਨ ਚਾਹੀਦੀ ਹੈ, ਉਹ ਅਸੀਂ ਜਿਹੜਾ ਤੁਹਾਡਾ ਥਰਮਲ ਦਾ ਏਰੀਆ ਹੈਗਾ, ਉਹਦੇ ਵਿੱਚ ਪ੍ਰਪੋਜ਼ਲ ਪਾਸ ਕੀਤਾ ਹੈ ਕਿ ਉੱਥੇ ਤੀਹ ਏਕੜ ਲਏ ਜਾਣ, ਜਿਹਦੇ ਵਿੱਚ ਕੋਈ ਵੀ ਅ, ਨਵੇਂ ਪ੍ਰੋਜੈਕਟ ਚਾਲੂ ਕੀਤੇ ਜਾਣ ਜਿਹੜੇ ਅ, ਸ਼ਹਿਰ ਦੇ ਫਾਇਦੇ ਵਾਸਤੇ ਹੈਗੇ ਹੈ, ਜਿਸ ਤਰ੍ਹਾਂ ਕਿ ਤੁਹਾਡਾ ਸੀਵੇਜ ਟਰੀਟਮੈਂਟ ਪਲਾਂਟ ਐਟਸੈਟਰਾ। ਇਸ ਤੋਂ ਇਲਾਵਾ ਅ, ਜਿਹੜਾ ਮੁੱਦਾ ਸੀਗਾ, ਉਹ ਡੀਕੰਜੈਸਟ ਕਰਨ ਵਾਸਤੇ ਸੀ ਸ਼ਹਿਰ ਦੀਆਂ ਗਲੀਆਂ ਨੂੰ, ਜਿਸ ਤਰ੍ਹਾਂ ਕਿ ਹੁਣ ਬਹੁਤ ਸਾਰੇ ਰੇਹੜੀਆਂ ਆ ਗਈਆਂ, ਬਹੁਤ ਸਾਰੇ ਈ ਵਹੀਕਲਸ ਆ ਗਏ ਹੈ, ਉਹਨਾਂ ਅ, ਉੱਤੇ ਕੋਈ ਪਾਲਿਸੀ ਬਣਾਉਣ ਵਾਸਤੇ, ਤਾਂ ਜੋ ਅਸੀਂ ਉਹਨਾਂ ਤੋਂ ਵੀ ਕੋਈ ਇਨਕਮ ਲੈ ਸਕੀਏ ਈ ਵਹੀਕਲਸ ਤੋਂ, ਰੇਹੜੀਆਂ ਤੋਂ। ਜਿਹੜਾ ਰੇਹੜੀਆਂ ਨਾਰਮਲੀ ਸ਼ਾਪਕੀਪਰਸ, ਦੁਕਾਨਦਾਰ ਹਰ ਰੇਹੜੀ ਦਾ ਅ, ਕਾਫੀ ਪੰਜ ਤੋਂ ਦਸ ਹਜ਼ਾਰ ਸੁਣਨ ਚ ਆਇਆ ਨ- ਲੈਂਦੇ ਹੈ ਜੇ ਰੇਹੜੀ ਉਹਦੀ ਦੁਕਾਨ ਦੇ ਅੱਗੇ ਅ, ਅ, ਖ- ਖੜੀ ਹੁੰਦੀ ਹੈ, ਵੇਅਰਐਜ਼ ਸਰਕਾਰ ਪੰਜਾਹ ਰੁਪਏ ਪੂਰੇ ਸਾਲ ਦਾ ਲੈਂਦੀ ਹੈ ਜਾਂ ਮਹੀਨੇ ਦਾ ਲੈਂਦੀ ਹੈ। ਇਹਦੇ ਵਿੱਚ ਪ੍ਰਪੋਜ਼ਲ ਹਾਊਸ ਤੋਂ ਆਇਆ ਕਿ ਅਸੀਂ ਵੀ ਅ, ਜ- ਜਿਸ ਤਰ੍ਹਾਂ ਅ, ਵਧੀਆ ਰੇਟ ਲਾਈਏ ਟੂ ਡੀਕੰਜੈਸਟ, ਡੀਕੰਜੈਸ਼ਨ ਫੀ ਲਾਈਏ ਮਾਲ ਰੋਡ ਵਾਸਤੇ, ਰੇਲਵੇ ਰੋਡ ਵਾਸਤੇ, ਤਾਂ ਕਿ ਇੱਥੋਂ ਸਾਰੀ ਰੇਹੜੀ ਇੱਥੇ ਆਉਣਾ ਅ, ਆ ਕੇ ਖੜਨਾ ਚਾਹੁੰਦੀ ਹੈ ਕਿਉਂਕਿ ਇੱਥੇ ਸੇਲ ਹੈ। ਪਰ ਜੇ ਸੇਲ ਹੈ ਤਾਂ ਕੰਜੈਸ਼ਨ ਫੀਸ ਵੀ ਰੇਹੜੀ ਨੂੰ ਦੇਣੀ ਚਾਹੀਦੀ ਹੈ, ਤਾਂ ਉਹ ਡਿਸਕਸ ਹੋਇਆ। ਇਸ ਤੋਂ ਇਲਾਵਾ ਅ, ਜਿਹੜਾ ਨਾਰਮਲ ਸਫਾਈ ਤੇ ਇਹੋ ਜਿਹੀਆਂ ਚੀਜ਼ਾਂ ਡਿਸਕਸ ਹੋਈਆਂ।
ਸਰ, ਸੀਵਰੇਜ ਦੀ ਬੜੀ ਜਿਹੜੀ ਪ੍ਰੋਬਲਮ ਚੱਲ ਰਹੀ ਹੈ, ਪੀਣ ਵਾਲੇ ਪਾਣੀ ਦੀ ਬੜੀ ਵੱਡੀ ਸਮੱਸਿਆ ਜਿਹੜੀ ਸ਼ਹਿਰ ਦੇ ਵਿੱਚ ਇਸ ਟਾਈਮ ਵੀ ਨਹਿਰ ਬੰਦ ਹੈ ਤੇ ਲੋਕਾਂ ਨੂੰ ਪਾਣੀ ਇੱਕ ਟਾਈਮ ਮਿਲ ਰਿਹਾ ਹੈ। ਤਾਂ ਇਹ ਵੀ ਇੱਕ ਮੁੱਦਾ ਨਹੀਂ ਗਾ ਜੀ ਕਿ ਸਾਨੂੰ ਪਾਣੀ ਦਾ ਪ੍ਰਬੰਧ ਹੈ ਜਿਹੜਾ ਉਹ ਸਾਡੇ ਕੋਲੇ ਪੰਦਰਾਂ ਦਿਨਾਂ ਦਾ ਹੀ ਹੈ ਸਿਰਫ?
ਦੇਖੋ, ਇਹ ਇਹਦੇ ਵਾਸਤੇ ਵੀ ਅ, ਜਿਹੜਾ ਅਸੀਂ ਪਾਣੀ ਦੀ ਆਗਮੈਂਟੇਸ਼ਨ ਵਾਸਤੇ, ਕਿਉਂਕਿ ਹੁਣ ਥਰਮਲ ਤਾਂ ਬੰਦ ਹੋ ਗਿਆ ਹੈ। ਅ, ਮ- ਪਹਿਲਾਂ ਦਾ ਹੀ ਇੱਕ ਪਾਸ ਹੋਇਆ ਹੋਇਆ ਹੈ, ਜਿਹਦੇ ਵਿੱਚ ਅਸੀਂ ਕਿਹਾ ਕਿ ਜਿਹੜਾ ਇੱਕ ਲੇਕ ਹੈ ਉਹ ਸਾਨੂੰ ਦਿੱਤਾ ਜਾਵੇ, ਕਿਉਂਕਿ ਤਿੰਨ ਚਾਰ ਬਣੇ ਹੋਏ ਆ, ਉਹਨਾਂ ਚੋਂ ਇੱਕ ਦਿੱਤਾ ਜਾਵੇ ਕਿ ਜਦੋਂ ਵੀ ਪਾਣੀ ਦੀ ਸ਼ਾਰਟੇਜ ਹੋਏ, ਆਗਮੈਂਟੇਸ਼ਨ ਉੱਥੋਂ ਹੋ ਸਕੇ। ਅ, ਸਾਡੇ ਡੀਪ ਬੋਰ ਹੈਗੇ ਹੈ, ਅ, ਪਾਣੀ ਦੀ ਅਸੀਂ ਸ਼ਾਰਟੇਜ ਹੋਣ ਨਹੀਂ ਦਿੰਦੇ। ਵੇਅਰ ਐਜ਼ ਤੁਹਾਡਾ ਜਿਹੜਾ ਸੀਵਰੇਜ ਦਾ ਪ੍ਰੋਬਲਮ ਹੈ, ਬੜਾ ਪਰਪੈਚੁਅਲ ਪ੍ਰੋਬਲਮ ਹੈ। ਇਹਦੇ ਵਿੱਚ ਅ, ਅ, ਸਾਡੇ ਮਤੇ ਪਾਸ ਹੋ ਗਏ ਹੈ ਅ, ਮਸ਼ੀਨਾਂ ਖੁਦ ਲੈਣ ਵਾਸਤੇ। ਹਾਲੇ ਤੱਕ ਤਾਂ ਅਸੀਂ ਕਿਸੇ ਕੰਪਨੀ ਦੇ ਨਾਲ ਐਗਰੀਮੈਂਟ ਕੀਤਾ ਸੀ, ਉਹ ਐਗਰੀਮੈਂਟ ਮੋਸਟ ਪ੍ਰੋਬਬਲੀ ਕੁਝ ਟਾਈਮ ਦੇ ਵਿੱਚ ਖਤਮ ਹੋਣ ਵਾਲਾ ਹੈ, ਆਰਬਿਟ੍ਰੇਸ਼ਨ ਚ ਹੈਗੇ ਹਾਂ ਅਸੀਂ, ਤੇ ਉਸ ਤੋਂ ਬਾਅਦ ਫਿਰ ਅਸੀਂ ਆਪਣੇ ਆਪ ਹੀ ਕਰਾਂਗੇ।
ਸਰ, ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਠੰਡ ਦੇ ਬਹੁਤ ਪ੍ਰਕੋਪ ਵਧਣਾ ਹੈ, ਤਾਂ ਸਾਡੇ ਕੋਲੇ ਕੁਝ ਏਰੀਏ ਚੁਣੇ ਗਏ ਸੀਗੇ ਜਿੱਥੇ ਲੋਕਾਂ ਦੇ ਲਈ ਜਿਹੜਾ ਖਾਸ ਕਰਕੇ ਜਿਹੜੇ ਅਹ, ਰਾਤ ਨੂੰ ਰਿਹਾਇਸ਼ ਲਈ ਉਹਨਾਂ ਵਾਸਤੇ ਇੱਕ ਸਟੇ ਜਿਹੜੇ ਬਣਾਈ ਗਈ ਸੀਗੀ, ਤਾਂ ਲੇਕਿਨ ਹੁਣ ਉਹਦੀ ਤਿਆਰੀ ਕਿਸ ਤਰ੍ਹਾਂ ਦੀ ਹੈ?
ਦੇਖੋ, ਬਸੇਰੇ ਤਾਂ ਹਰ ਥਾਂ ਤੇ ਬਣਾਏ ਜਾਂਦੇ ਹੈ, ਰੈਣ ਬਸੇਰੇ, ਤੇ ਉਹ ਆਲਰੇਡੀ ਇਨ ਪਲੇਸ ਹੈ।
ਰਹਿਣ ਬਸੇਰੇ ਜਿਹੜੇ।
ਉਹ ਸਫਾਈ ਸਫਾਈ ਅਸੀਂ ਕਰ ਲਾਂਗੇ ਐਂਡ ਉਹ ਤਾਂ ਅਸੀਂ ਮੈਨੇਜ ਕਰ ਲਾਂਗੇ।